ਜੈਂਗੋ ਸੁਲਤਾਨ, ਜੈਂਗੋ ਸੁਲਤਾਨ, ਜੈਂਗੋ ਸੁਲਤਾਨ। ਫਾਈਨਲ ਵੇਖੋ ਹੁਣ। ਵੀਰ ਸੇਵਾ ਵੇਖੋ ਕਿੰਨੀ ਵਧੀਆ ਤਰੀਕੇ ਨਾਲ ਕਰਨ ਦਾ ਹੈ। ਇਹਨੂੰ ਪੂਰਾ ਅਗਲੇ ਰਾਊਂਡ ਵਾਸਤੇ ਫਿਰ ਹੁਣ ਇਹਨਾਂ ਨੇ ਐ ਪੂਰਾ ਤਿਆਰ ਕਰ ਦੇਣਾ ਵਾ।
ਇਹ ਨੇ ਜੀ ਸਾਡੇ navy sardar.
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਵਾਲਾ ਵਲੌਗ ਜਿਹੜਾ ਬਹੁਤ ਜ਼ਿਆਦਾ ਸਪੈਸ਼ਲ ਰਹਿਣ ਵਾਲਾ ਵਾ, ਕਿਉਂਕਿ ਆਪਾਂ ਪਹੁੰਚੇ ਹਾਂ ਪਿੰਡ ਨਾਰਲੀ, ਜਿੱਥੇ ਹੋਣ ਜਾ ਰਹੀਆਂ ਕੁੱਤਿਆਂ ਦੀਆਂ ਬਹੁਤ ਵੱਡੀਆਂ ਦੌੜਾਂ, ਟੂਰਨਾਮੈਂਟ ਹੋਣ ਲੱਗਾ ਵਾ, ਜਿੱਥੇ ਆਪਣੇ ਸ਼ਿਕਾਰੀ ਕੁੱਤੇ greyhound ਦੀਆਂ ਰੇਸਾਂ ਹੋਣ ਲੱਗੀਆਂ ਵਾ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ, ਸਾਰੇ ਵੀਰ ਆਪੋ ਆਪਣੇ ਜਿਹੜੇ ਡੌਗ ਲੈ ਕੇ ਆ, ਐਨੀਮਲ ਲੈ ਕੇ ਪਹੁੰਚ ਚੁੱਕੇ ਆ। ਬਹੁਤ ਸ਼ਾਨਦਾਰ, ਬਹੁਤ ਵਧੀਆ ਕੁੱਤੇ ਅੱਜ ਆਏ ਆ। ਇੱਕ ਇੱਕ ਕਰਕੇ ਤੁਹਾਨੂੰ ਸਾਰੀਆਂ ਰੇਸਾਂ ਵਿਖਾਵਾਂਗੇ, ਤੁਹਾਨੂੰ ਇੰਟਰੋਡਿਊਸ ਵੀ ਕਰਾਵਾਂਗੇ ਵੀਰਾਂ ਦੇ ਨਾਲ। ਜੀ ਵਧੀਆ ਜੀ, ਤੁਸੀਂ ਸੁਣਾਓ ਜੀ?
ਮੈਂ ਵੇਖਦਾ ਹੁੰਦਾ ਤੁਹਾਡੀਆਂ ਵੀਡੀਓ ਕਾਫੀ, ਬਹੁਤ ਵਧੀਆ ਲੱਗਦਾ ਮੈਨੂੰ।
ਠੀਕ ਠੀਕ ਹੈ, ਠੀਕ ਹੈ, ਮਿਹਰਬਾਨੀ। ਕੀ ਨਾਮ ਵੀਰੇ ਆਪਣਾ?
ਰਾਜਵਿੰਦਰ ਸਿੰਘ।
ਠੀਕ, ਕਿਹੜਾ ਪਿੰਡ ਆ?
ਵਿੱਕੀ ਵਰਾਣਾ, ਵਰਾਣੇ ਤੋਂ।
ਵਰਾਣੇ ਤੋਂ, ਠੀਕ ਹੈ ਜੀ।
ਹਾਂਜੀ, ਅਸੀਂ ਮੇਲਾ ਕਰਾਉਂਦੇ ਹੁੰਦੇ ਹਾਂ ਇੱਥੇ।
ਠੀਕ ਹੈ। ਆਹ ਵੀਰ ਹੋਣੀ ਆਪਣੇ ਵਰਾਣੇ ਪਿੰਡ ਤੋਂ ਆਪਾਂ ਨੂੰ ਮਿਲੇ ਆ, ਵੀਡੀਓ ਵੇਂਹਦੇ ਆਪਣੀ। ਤੁਹਾਡਾ ਵੀਰ ਬਹੁਤ ਬਹੁਤ ਧੰਨਵਾਦ।
ਦੇਖੋ, ਉਹ ਬੈਠੇ ਹੋਏ ਆਪਣੇ ਵੈਰੋਵਾਲ ਸਰਪੰਚ ਹੋਣੀ ਵੀਰ ਜੀ, ਉਹਨਾਂ ਦੇ ਵੀ ਜਾਨਵਰ ਚੰਗੇ ਭੱਜਦੇ ਆ।
ਹਾਂਜੀ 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 ਹਾਂਜੀ।
ਇਹ ਸਾਰੇ ਜਿੰਨੇ ਆਏ ਆ, ਸਾਰੇ ਸੀਨੀਅਰ ਸ਼ਿਕਾਰੀ ਆਪਣੇ।
ਅੱਛਾ, ਠੀਕ ਹੈ, ਠੀਕ ਹੈ, ਹਾਂਜੀ।
ਠੀਕ ਹੈ ਜੀ। ਇੱਧਰ ਆਪਣੇ ਡੈਡੀ ਹੁਣੀ ਬੈਠੇ, ਪਾਪਾ ਹੁਣੀ। ਠੀਕ ਆ।
ਅੱਛਾ, ਠੀਕ ਹੈ ਜੀ।
ਤੇ ਇਹ ਜਾਨਵਰ ਦਾ ਨਾਂ ਹੈ ਜੈਂਗੋ।
ਅੱਛਾ, ਆਹ ਵਾ ਆਹ ਜਿਹੜਾ।
ਠੀਕ ਹੈ, ਇਹ ਜੈਂਗੋ ਆ।
ਹਾਂਜੀ, ਠੀਕ ਹੈ ਜੀ।
ਉਹ ਜ਼ਾਲਮ ਆ। ਠੀਕ ਹੈ, ਉਧਰ ਉਹਨਾਂ ਕੋਲ ਵੀ ਵੰਜਾਰਾ ਭੱਜਦਾ ਵੀਰ ਹੋਣਾ ਕੋਲ, ਉਧਰ ਵੀ ਇਹ ਨੀਲਾ ਕੁੱਤਾ ਵੀ ਬਹੁਤ ਚੰਗਾ ਭੱਜਦਾ।
ਠੀਕ ਹੈ ਜੀ। ਉਹ ਜਿਹੜਾ ਸਾਹਮਣੇ ਜਿਹੜਾ?
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਜਿੰਨੇ ਵੀ ਸੀ, ਇਹ ਜਿੰਨੇ ਵੀ ਜਾਨਵਰ ਹੈ ਬਹੁਤ ਵਧੀਆ।
ਬਾਕੀ ਜਦੋਂ ਹੀ ਇਹ ਥੋੜੀ ਜਿਹੀ ਆਪਣੀ ਹੁਣੇ ਆਪਣਾ ਜਿਸ ਤਰ੍ਹਾਂ ਗੇਮ ਸਟਾਰਟ ਹੋਊਗੀ ਜਦੋਂ, ਤੇ ਫਿਰ ਆਪਾਂ ਨਾਲ ਨਾਲ ਵੀਰਾਂ ਨੂੰ ਦੱਸਾਂਗੇ, ਠੀਕ ਹੈ ਜੀ।
ਤੇ ਹਾਂਜੀ ਹਾਂਜੀ।
ਤੇ ਆਜੋ ਤੁਹਾਨੂੰ ਇੱਥੇ ਪੂਰਾ ਵਿਖਾਉਨੇ ਆ। ਸਾਰੇ ਆਪਣੇ ਵੀਰ ਹੋਣੀ ਬੈਠੇ ਆਪੋ ਆਪਣੇ ਜਾਨਵਰ ਲੈ ਕੇ, ਪੂਰੀ ਤਿਆਰੀ ਚੱਲਣ ਦੀ ਆ। ਵੇਖੋ ਪੂਰੇ ਆਪਣੇ ਵੀਰ ਪ੍ਰੈਕਟਿਸ ਕਰਨ ਦੇ ਆ। ਤੇ ਆਜੋ ਨਾਲ ਨਾਲ ਤੁਹਾਨੂੰ ਲੈ ਕੇ ਚੱਲਦੇ ਆ, ਤੁਹਾਨੂੰ ਵਿਖਾਉਨੇ ਆ ਸਾਰੇ। ਬਹੁਤ ਸ਼ਾਨਦਾਰ ਦੌੜਾਂ ਹੋਣ ਲੱਗੀਆਂ ਵਾ, ਥੋੜੇ ਚਿਰ ਨੂੰ ਟੂਰਨਾਮੈਂਟ ਸਟਾਰਟ ਹੋ ਜਾਣਾ। ਅਜੇ ਸਾਰੀਆਂ ਐਂਟਰੀਆਂ ਵਗੈਰੀਆਂ ਚੱਲਣ ਦੀਆਂ ਵਾ। ਆਪਾਂ ਆਏ ਆ ਆਪਣੇ ਵੀਰ ਰਾਜਵੀਰ ਹੋਣਾ ਦੇ ਨਾਲ, ਉਹਨਾਂ ਨੇ ਵੀ ਆਪਣੇ ਜਾਨਵਰ ਤਿਆਰ ਕਰਨ ਦੇ ਆ। ਉਹ ਤੁਹਾਨੂੰ ਇੱਕ ਦਿਨ ਮੈਂ ਪਹਿਲੇ ਵਲੌਗ ਦੇ ਵਿੱਚ ਵਿਖਾਇਆ ਸੀ। ਆਹ ਬੈਠੇ ਆਪਣੇ ਵੀਰ ਹੋਣੀ, ਇਹਨਾਂ ਦੇ ਨਾਲ ਮੈਂ ਆਇਆ ਵਾਂ। ਤੇ ਇਹ ਕਹਿੰਦੇ ਸੀ ਤੈਨੂੰ ਆਪਾਂ ਜਿੱਦਣ ਆਪਾਂ ਪਿਛਲਾ ਵਲੌਗ ਪਾਇਆ ਸੀ, ਉਹਦੇ ਵਿੱਚ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਸੀ। ਤੇ ਮੈਂ ਵੀਰ ਹੋਣਾ ਨੂੰ ਪੁੱਛਿਆ ਸੀ, ਮੈਂ ਕਿਹਾ ਵੀ ਆਪਾਂ ਫਿਰ ਜਿੱਦਣ ਟੂਰਨਾਮੈਂਟ ਹੋਣਾ ਉਹ ਵੀ ਆਪਾਂ ਵੇਖਣ ਜਾਣਾ ਵਾ। ਤੇ ਇੱਥੇ ਤੁਸੀਂ ਚਾਰ ਚੁਫੇਰੇ ਮਾਰੋ ਨਿਗਾਹ ਕਰਾਂ, ਪੂਰੀ ਤਿਆਰੀ ਜੋਰਾਂ ਸ਼ੋਰਾਂ ਤੇ ਚੱਲਣ ਦੀ ਆ। ਵੀਰ ਹੋਣੀ ਆ ਵੀ ਆਪਣੇ ਲੈ ਕੇ ਆਏ ਆ। ਠੀਕ ਹੈ ਜੀ। ਜੀ ਰਾਜਵੀਰ ਵੀਰ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ, ਚੜ੍ਹਦੀ ਕਲਾ।
ਹੋਰ ਸਿਹਤਾਂ ਕਾਇਮ ਆ?
ਹਾਂ ਹਾਂ, ਵਧੀਆ, ਚੜ੍ਹਦੀ ਕਲਾ।
ਕੋਈ ਹੈਗਾ ਕੋਈ ਵਿੱਚ ਡੌਗ ਕਿ ਨਹੀਂ?
ਆਵੇ ਆਪਣੇ ਤਿੰਨ ਹੈਗੇ ਆ।
ਅੱਛਾ, ਆਹ ਆਪਣੇ ਤਿੰਨ ਆ। ਤੇ ਕੀ ਕੀ ਨਾਂ ਜਰਾ ਇਹਨਾਂ ਦੇ ਦੱਸੋ।
ਹਾਂਜੀ ਹਾਂਜੀ।
ਹਾਂ ਦੱਸੋ ਪਹਿਲੇ ਤੇ।
ਉਦੈਵੀਰ ਸਿੰਘ ਸਿੰਘਪੁਰਾ।
ਤੇ ਪਿੰਡ ਸਿੰਘਪੁਰਾ?
ਹਾਂਜੀ।
ਹਾਂ, ਇਹ ਵੀਰ ਆਪਣਾ ਉਦੈਪੁਰ ਹੈ ਤੇ ਸਿੰਘਪੁਰਾ ਪਿੰਡ।
ਹਾਂਜੀ।
ਤੇ ਆਪਣੇ ਡੌਗ ਦੇ ਜਾਨਵਰਾਂ ਦੇ ਨਾਂ ਦੱਸਿਓ ਮਾੜਾ ਜਿਹਾ।
ਹਾਂਜੀ, ਇਹ ਨੂਰੀ ਆ।
ਆਹ ਵਾਲੀ ਨੂਰੀ ਆ, ਠੀਕ ਹੈ ਜੀ। ਹਾਂਜੀ, ਉਹ ਪਰਲਾ ਕਾਲਾ, ਠੀਕ ਹੈ, ਉਹ ਜੈਂਗੋ ਆ।
ਹਾਂਜੀ, ਉਹ ਜੈਂਗੋ ਆ। ਹਾਂਜੀ।
ਵੀਰ ਹੋਣੀ ਸਾਰੇ ਆਪਣੇ ਟੌਪ ਟੌਪ ਦੇ ਜਾਨਵਰ ਲੈ ਕੇ ਆਏ ਆ। ਤੁਸੀਂ ਮਾਰੋ ਇੱਕ ਨਾ ਧਿਆਨ ਇੱਧਰ ਸਾਰੇ ਹੀ ਨਾ, ਜਿਉਂ ਜਿਉਂ ਹੀ ਆਪਣਾ ਰੇਸ ਲੱਗੂਗੀ ਤੇ ਆਪਾਂ ਤੁਹਾਨੂੰ ਫਿਰ ਉੱਦਾਂ ਵਿਖਾਵਾਂਗੇ, ਠੀਕ ਹੈ ਜੀ। ਹਾਂਜੀ ਵੀਰ ਜੀ, ਹਾਂਜੀ, ਨਾਂ ਦੱਸੋ ਵੀਰ ਆਪਣਾ।
ਗੁਰਭਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਸਾਡਾ ਮਹਿਤਾ ਚੌਂਕ ਹੈ ਜੀ, ਬਟਾਲੇ ਸਾਈਡ ਜੀ।
ਮਹਿਤਾ ਚੌਂਕ, ਠੀਕ ਹੈ। ਤੇ ਆਪਣੇ ਜਾਨਵਰ ਦਾ ਨਾਂ ਦੱਸੋ ਜੀ।
ਜਾਨਵਰ ਇਹ ਜਾਮਾ 100।
ਅੱਛਾ, ਜਾਮਾ 100। ਤੇ ਇਹਦੀ ਕਿੰਨੀ ਏਜ ਕਿੰਨੀ ਇਹਦੀ?
ਹਾਂਜੀ, ਏਜ ਭਾਜੀ ਇਹ ਬੱਚਾ ਵਾ 17 ਮਹੀਨੇ ਦਾ ਜੀ।
17 ਮਹੀਨੇ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੂਜਾ ਹੀ ਮੇਲਾ ਜੇ।
ਹਾਂਜੀ, ਤੇ ਜਿਵੇਂ ਹੀ ਰੇਸ ਲੱਗੂਗੀ ਫਿਰ ਆਪਾਂ ਤੁਹਾਨੂੰ ਨਾਲੋਂ ਨਾਲ ਹੀ ਇੰਟਰੋਡਿਊਸ ਕਰਾਉਂਦੇ ਰਵਾਂਗੇ ਸਾਰੇ ਜਾਨਵਰਾਂ ਦੇ ਨਾਲ, ਠੀਕ ਆ। ਅਜੇ ਤੇ ਪੂਰੀ ਤਿਆਰੀ ਚੱਲਣ ਡਈ ਆ, ਸਾਰੇ ਜਾਣੇ ਆਪੋ ਆਪਣੇ ਜਾਨਵਰਾਂ ਦੀ ਮਾਲਸ਼ ਵਗੈਰਾ ਕਰਨ ਡਏ ਆ। ਆਹ ਵੇਖੋ ਤੁਸੀਂ, ਪੂਰੀ ਪ੍ਰੈਪਰੇਸ਼ਨ ਜਿਹੜੀ ਨਾ ਹਾਈ ਲੈਵਲ ਤੇ ਚੱਲਣ ਡਈ ਆ। ਇਹਨੂੰ ਕਹਿੰਦੇ ਆ ਜਾਨਵਰਾਂ ਦਾ ਪਿਆਰ, ਸ਼ੌਂਕ, ਠੀਕ ਹੈ। ਬਹੁਤ ਵੱਡੇ ਸ਼ੌਂਕ ਵਾਲੀ ਗੇਮ ਆ ਇਹ ਤੇ ਵੱਡੇ ਲੈਵਲ ਤੇ ਗੇਮ ਹੋਣੀ ਆ। ਤੇ ਆਜੋ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ ਤੇ ਫਿਰ ਵਿਖਾਉਂਦੇ ਆ ਪੂਰਾ ਹਿਸਾਬ ਕਿਤਾਬ। ਅਜੇ ਐਂਟਰੀਆਂ ਚੱਲਣ ਡੀਆਂ ਵਾ। ਇਧਰ ਆਪਣੇ ਵੀ ਵੀਰ ਹੋਣੀ ਲੰਗਰ ਪ੍ਰਸ਼ਾਦਾ ਛਕ ਕੇ ਕਰਾਂ ਕਾਇਮ ਹੁੰਦੇ ਆ। ਇਹ ਕੰਮ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਆ, ਵੀਰ ਹੋਣੀ ਆਪਣੇ ਲੰਗਰ ਛਕ ਕੇ ਵੇਖਣਾ ਕਾਇਮ ਹੁੰਦਾ, ਠੀਕ ਹੈ ਜੀ। ਤੇ ਇਹ ਤੋਂ ਬਗੈਰ ਸੈੱਟ ਨਹੀਂ ਪੈਂਦਾ ਕੰਮ, ਠੀਕ ਹੈ। ਹਾਂਜੀ, ਤੁਸੀਂ ਛਕ ਲਿਆ ਕਿ ਨਹੀਂ? ਤੁਸੀਂ ਛਕਿਆ ਜੇ? ਠੀਕ ਹੈ, ਠੀਕ ਹੈ। ਇਹ ਵੀਰ ਆਪਣੇ ਰਾਜਵੀਰ ਵੀਰ ਆ, ਠੀਕ ਹੈ ਜੀ, ਸਿੰਘਪੁਰੇ ਤੋਂ ਆਪਣੇ ਮਾਸੀ ਜੀ ਦੇ ਬੇਟੇ ਆ। ਇਹਨਾਂ ਦੇ ਨਾਲ ਆਪਾਂ ਅੱਜ ਆਏ ਆ ਮੈਚ ਵੇਖਣ। ਹਾਂਜੀ, ਚਲੋ ਜੀ, ਅੱਗੇ ਦਾ ਤੁਹਾਨੂੰ ਸੀਨ ਫਿਰ ਪੂਰਾ ਵਿਖਾਉਂਦੇ ਆ। ਇੱਕ ਨਾ ਤੁਹਾਨੂੰ ਉਧਰੋਂ ਨਿਗਾਹ ਮਰਾ ਲਿਆਉਂਦੇ ਸਾਰੇ ਜਾਨਵਰਾਂ ਨੂੰ। ਆਹ ਵੇਖੋ, ਇੱਥੇ ਪੂਰੀ ਤਿਆਰੀ ਚੱਲਣ ਡਈ ਆ, ਬਹੁਤ ਘੈਂਟ ਤਰੀਕੇ ਦੇ ਨਾਲ ਜਾਨਵਰ ਤਿਆਰ ਕੀਤੇ ਜਾ ਰਹੇ ਆ। ਆਵੇ ਵੇਖੋ, ਜਿਹਦਾ ਜਿਹੋ ਜਿਹਾ ਸ਼ੌਂਕ ਆ ਹਨਾ, ਉਹਨਾਂ ਨੇ ਆਪਣਾ ਪੂਰੇ ਤੌਲੀਏ ਵਗੈਰਾ ਰੱਖੇ ਆ ਤੇ ਬਹੁਤ ਸੋਹਣਾ ਮਾਹੌਲ, ਇੱਕ ਨੰਬਰ। ਆਹ ਵੇਖੋ ਜਾਨਵਰ ਪੂਰੇ ਵਧੀਆ। ਥੋੜੇ ਚਿਰ ਨੂੰ ਹੁਣੇ ਗੇਮ ਸਟਾਰਟ ਹੋਣੀ ਆ, ਫਿਰ ਆਪਾਂ ਤੁਹਾਨੂੰ ਵਿਖਾਵਾਂਗੇ। ਆਹ ਵੇਖੋ, ਧਿਆਨ ਮਾਰੋ ਤੁਸੀਂ, ਇੱਕ ਵਾਰ ਚੈੱਕ ਕਰੋ ਕਿੱਡੇ ਸੋਹਣੇ ਸੋਹਣੇ ਜਾਨਵਰ ਆ। ਆਹ ਵੇਖੋ ਜੀ, ਵਧੀਆ ਜਾਨਵਰ ਪੂਰੇ ਇੱਕ ਨੰਬਰ ਦੇ। ਆਜੋ ਤੁਹਾਨੂੰ ਹੁਣ ਬਾਹਰ ਲਿਜਾ ਕੇ ਗੇਮ ਵਿਖਾਉਣੇ ਆ। ਸਾਰੇ ਬੰਨੇ ਤੁਸੀਂ ਵੇਖੋ ਪੂਰੀ ਤਿਆਰੀ ਜਿਹੜੀ ਆ ਜੋਰਾਂ ਸ਼ੋਰਾਂ ਤੇ ਚੱਲਣ ਡਈ ਆ। ਵੀਰ ਉਹਨਾਂ ਨੇ ਨੰਬਰ ਵਗੈਰਾ ਲਾ ਤੇ ਐਂਟਰੀਆਂ ਹੋ ਗਈਆਂ ਵਾ। ਸਟਾਰਟ ਪੁਆਇੰਟ ਵੀਰ ਕਿੱਧਰ ਆ? ਕੀ ਹਾਲ ਚਾਲ ਜੀ? ਠੀਕ ਹਾਂਜੀ, ਠੀਕ ਠਾਕ ਜੀ?
ਮੈਂ ਤੁਹਾਨੂੰ ਫੋਨ ਕਰਨ ਲੱਗਾ, ਮੈਂ ਕਿਹਾ ਅੱਜ ਆਏ ਤੁਸੀਂ ਕਹਿੰਦੇ ਮੇਲਾ ਲੱਗ ਹੋਇਓ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਹੋਰ ਕਾਇਮ ਵਧੀਆ। ਤੇ ਸਟਾਰਟ ਪੁਆਇੰਟ ਉਧਰੋਂ ਆ? ਇਧਰੋਂ ਸਟਾਰਟ ਪੁਆਇੰਟ, ਠੀਕ ਹੈ, ਠੀਕ ਹੈ ਜੀ।
ਰੱਖਦੇ ਹੋ ਤੇ ਮੈਂ ਤੁਹਾਨੂੰ ਮੈਂ ਫੋਨ ਕਰਾਂ, ਮੈਂ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ, ਵਧੀਆ ਕੀਤਾ, ਚੰਗਾ ਕੀਤਾ। ਤੇ ਇੱਧਰ ਜਿਹੜਾ ਤੁਸੀਂ ਵੇਖਣ ਦਾ ਜੇ, ਇਧਰੋਂ ਆ ਸਟਾਰਟ ਪੁਆਇੰਟ ਤੇ ਪੂਰਾ ਹੀ ਉਹ ਉੱਥੋਂ ਐਂਡ ਜਿਹੜਾ ਟਰੈਕ the and ਆ ਉਹ ਦੂਸਰੇ ਪਾਸੇ ਆ। ਉਧਰ ਵੀ ਕੈਮਰਾਮੈਨ ਵਗੈਰਾ ਸੈੱਟ ਹੋ ਗਏ ਸਾਰੇ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਉਸ ਬੰਨੇ, ਫਿਰ ਵੇਖਦੇ ਆ ਸਾਰਾ ਸੀਨ। ਆ ਜਿਹੜਾ ਤੁਸੀਂ ਵੇਖਣ ਦਾ ਜੇ ਸਟਾਰਟ ਪੁਆਇੰਟ ਆ, ਉਹ ਜਿਹੜੇ ਦੋ ਕੁੱਤੇ ਭੱਜਣ ਲੱਗੇ ਆ, ਉਹਨਾਂ ਨੇ ਕਮੈਂਟਰੀ ਕਰਤੀ, ਉਹ ਕਹਿੰਦੇ ਕੋਈ ਵੀ ਲਲਕਾਰਾ ਨਾ ਮਾਰੇ ਜਾਂ ਤਾੜੀਆਂ ਨਾ ਮਾਰੇ ਜਿੰਨਾ ਚਿਰ ਆਪਣਾ ਜਾਨਵਰ ਆ ਉਹ ਆਪਣੇ ਫਿਨਿਸ਼ਿੰਗ ਲਾਈਨ ਨੂੰ ਟੱਚ ਨਹੀਂ ਕਰਦਾ, ਕਿਉਂਕਿ ਫਿਰ ਜਾਨਵਰ ਤੁਹਾਨੂੰ ਪਤਾ ਕਈ ਵਾਰ ਡਰ ਜਾਂਦੇ ਆ। ਤੇ ਉਹ ਵੇਖੋ ਨੰਬਰ ਲੱਗ ਗਏ ਆ, ਰੇਸ ਥੋੜੇ ਚਿਰ ਨੂੰ ਹੋਣ ਲੱਗੀ ਸਟਾਰਟ, ਠੀਕ ਹੈ। ਉਹਨਾਂ ਨੇ ਪੂਰਾ ਪ੍ਰੋਗਰਾਮ ਸਾਰਾ ਸਟਾਰਟ ਕਰਤਾ। ਵੀਰ ਹੋਣੀ ਆਪਣੇ ਬੈਠੇ ਆ ਜਿਹੜੇ ਸ਼ੌਕੀਨ ਆ, ਸਕੂਲੋਂ ਬੰਕ ਮਾਰ ਮਾਰ ਵੀ ਆਏ ਲੱਗਦੇ ਵੀਰ ਆਪਣੇ ਸਾਰੇ। ਤੇ ਆਹ ਜਿਹੜਾ ਟੈਡੀ ਬੀਅਰ ਜਿਹਾ ਬੱਧਾ ਵਾ ਨਾ, ਇਹ ਟਾਰਗੇਟ ਦਿੱਤਾ ਜਾਂਦਾ ਕੁੱਤਿਆਂ ਨੂੰ, ਠੀਕ ਹੈ ਜੀ, ਇਦਾਂ ਦਾ ਹਿਸਾਬ ਕਿਤਾਬ ਹੁੰਦਾ।
ਸੁੱਚਾ ਸਿੰਘ ਮਾਣੇ।
ਤੇ ਆਹ ਵੀਰ ਆਪਣੇ ਕਮੈਂਟੇਟਰ ਨੇ ਸਾਰੇ ਤੇ ਇਹ ਜਿਹੜੇ ਆਰਗੇਨਾਈਜ਼ਰ ਆ ਸਾਰੇ ਇੱਥੇ ਆ ਤੁਹਾਡੇ ਸਾਹਮਣੇ।
ਹਾਂਜੀ, ਲਿਆਓ ਜੀ ਡਾਕਟਰ ਸੁੱਚਾ ਸਿੰਘ ਦੀ ਕੁੱਤੀ ਸੈਂਡੀ, ਲਾਲ ਪੜੇ ਦਾ ਮੁਕਾਬਲਾ ਜਾਰੋ।
ਤੇ ਵੀਰ ਉਹਨਾਂ ਨੇ ਸਾਰੇ ਐਂਟਰੀ ਇੱਥੇ ਕਰਤੀ ਆ, ਤੁਸੀਂ ਵੇਖ ਸਕਦੇ ਜੇ।
ਹਾਂਜੀ, ਡੋਰ ਆ ਗਈ ਜੀ।
ਹਾਂ, ਆਹ ਵੇਖੋ ਪਹਿਲੀ ਰੇਸ ਜਿਹੜੀ ਵਾਹ ਜੀ, ਬਹੁਤ ਸੋਹਣੀ ਰੇਸ ਲੱਗੀ ਆ।
ਬਟਾ ਲਾਲ ਜੇਤੂ ਹੈ ਜੀ।
ਆਰਗੇਨਾਈਜ਼ਰ ਸਾਰੇ ਆ, ਜਿਹੜਾ ਇਹਨਾਂ ਦਾ ਪੋਸਟਰ ਲੱਗਾ ਤੁਹਾਨੂੰ ਵਿਖਾ ਦਿੰਦੇ ਕਰਾਂ। ਇੰਡੀਅਨ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਪਿੰਡ ਨਾਰਲੀ, ਮਿਤੀ 20 ਤਰੀਕ ਦੀ ਅੱਜ ਦਾ ਕੱਪ ਹੋਣ ਲੱਗਾ ਵਾ। ਇਹ ਸਾਰੇ ਆਪਣੇ ਵੀਰ ਆਰਗੇਨਾਈਜ਼ਰ, ਐਂਟਰੀ ਵਗੈਰਾ ਸਾਰਾ ਕੁਝ ਇੱਥੇ ਲੱਗਾ ਤੇ ਟਰੋਫੀਆਂ ਵਗੈਰਾ ਜਿਹੜੀਆਂ ਦਿੱਤੀਆਂ ਜਾਣੀਆਂ ਵਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਗੁਰਜੰਟ ਵੀਰ, ਜਿਹੜੇ ਸੋਸ਼ਲ ਮੀਡੀਆ ਤੇ ਆਪਾਂ ਨੂੰ ਸਮੁੰਦਰੀ ਜਹਾਜ਼ਾਂ ਦੀ ਜਾਣਕਾਰੀ ਦਿੰਦੇ ਆ। ਉਹਨਾਂ ਦਾ ਚੈਨਲ ਜੀ NavySardar, ਉਹਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਹੀ ਵੀਰ ਵਧੀਆ ਜਾਣਕਾਰੀ ਦਿੰਦਾ ਜੀ ਆਪਾਂ ਨੂੰ ਸਮੁੰਦਰੀ ਜਹਾਜ਼ਾਂ ਦੀ। ਉਹ ਵੀ ਗਰਾਊਂਡ ਤੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਜੀ।
ਵਾਹ ਜੀ ਵਾਹ, ਬਹੁਤ ਸੋਹਣੀ ਰੇਸ ਆ।
ਪਟਾ ਲਾਲ ਜੇਤੂ ਰਿਹਾ ਜੀ ਪਵਨ USA, Vicky Canada ਦਾ ਕੁੱਤਾ ਰੋਮਨ ਰੇਂਜ ਨੀਲਾ ਡੱਬਾ, ਇਹ 2 ਨੰਬਰ ਦੌੜ 'ਚ ਜੇਤੂ ਰਿਹਾ ਜੀ।
ਅੱਛਾ, ਨੌਸ਼ਹਿਰੇ ਢਾਲੇ ਕੱਲ ਪਰਸੋਂ ਤੁਹਾਡੇ ਪਿੰਡ ਦਾ ਵਲੌਗ ਪਾਇਆ ਜੀ। ਹਾਂ, ਤੁਹਾਡੇ ਪਿੰਡ ਗਿਆ ਹਾਂ ਮੈਂ ਮੱਸਿਆ ਤੇ ਹੋ ਗਿਆ। ਅੱਛਾ, ਤੁਹਾਡਾ ਵੀਰ ਵੀ ਪਿੰਡ ਨੌਸ਼ਹਿਰਾ ਢਾਲਾ ਹੀ ਆ। ਆ ਵੀਰ ਆਪਣੇ ਸੋਹਲ ਪਿੰਡ ਤੋਂ ਤੇ ਨੌਸ਼ਹਿਰੇ ਢਾਲੇ ਤੋਂ। ਨਾਂ ਦੱਸੋ ਵੀਰ ਆਪਣਾ ਤੇ ਭਾਈ ਤੁਹਾਡਾ।
ਇਹਨਾਂ ਦੀ ਬੜੀ ਫੜੂੰਗਾ
ਠੀਕ ਹੈ ਜੀ, ਧੰਨਵਾਦ ਜੀ।
ਵਧੀਆ।
ਵੀਰ ਨੇ ਤੁਹਾਨੂੰ ਦੱਸ ਦਿੱਤਾ ਜਿਸ ਤਰ੍ਹਾਂ 53 ਡੋਰਾਂ ਛੱਡਣੀਆਂ, 53 ਦੂਣਾ ਮਤਲਬ 100 ਪਲੱਸ ਕੁੱਤੇ ਆਏ ਹੋਏ ਆ ਇੱਥੇ।
ਆ ਵੀਰ ਜੀ ਕਰਾ ਦਿਓ ਪਿੱਛੇ ਥੋੜ੍ਹਾ ਜਿਹਾ ਵੀਰਾਂ ਨੂੰ ਵੀ।
ਵਾਹ ਜੀ ਵਾਹ,
ਕਿਉਂ ਮੇਰਾ ਬਹੁਤ ਥੋੜਾ ਜਿਹਾ
ਆਹ ਛੱਡਤੀ ਫਿਰ ਉਹਨਾਂ ਨੇ ਹੁਣ ਦੌੜ। ਵਾਹ ਜੀ ਵਾਹ, ਵੇਖੋ ਤੁਸੀਂ ਚਾਲ ਹੁਣ।
ਕੋਈ ਨਾ ਕੋਈ ਲਿਖ ਲਓ। ਲਾਲ ਹੀ ਜੇਤੂ ਬਟਾ ਲਾਲ ਜੇਤੂ ਹੈ ਜੀ। ਲਾਭ ਆਲਪੁਰਾ ਗੁਰਨਵਾਜ ਸੰਧੂ USA, ਜੋਤੀ ਠੀਕਰੀਵਾਲ ਭਾਊ ਗਰੁੱਪ ਦਾ ਕੁੱਤਾ ਮਾਸਟਰਮਾਈਂਡ ਕਾਲਾ 5 ਨੰਬਰ ਦੌੜ ਤੋਂ ਜੇਤੂ ਰਿਹਾ ਜੀ। ਕਿਹੜੇ ਨਾਂ ਤੇ ਆ
ਬਾਈ ਸ਼ਿੰਦਾ ਧੰਨਾ ਸ਼ੀਟ, ਰਮੀ ਬਨੋਰੀ, ਨੂਰ USA, ਗੁੰਦਾਜ ਤੇ
ਯਾਰ? ਮੈਂ ਆਪ ਲਿਖਿਆ ਕੁੱਤਾ। ਨਹੀਂ ਨਹੀਂ, ਐਂਟਰੀ ਵੀ ਆਈ ਆ, ਮੈਂ ਤਾਂ ਆਪ ਮੈਂ ਕੀਤੀ ਐਂਟਰੀ, ਮੈਨੂੰ ਇੰਨਾ ਵੀ ਪਤਾ ਵਾ।
ਆਹ ਬਹੁਤ ਸੋਹਣੀ ਦੌੜ ਲੱਗੀ ਆ।
ਪਰਚੀਆਂ ਚ ਨਿਕਲਿਆ।
ਇਹਦੇ ਵਿੱਚ ਹੁਣ ਦੇਖਦੇ ਆਂ ਵੀ ਕਿਹੜਾ ਜੇਤੂ ਰਹਿੰਦਾ।
ਮੈਨੂੰ ਨਹੀਂ ਪਤਾ ਮੈਂ
ਇਹ ਬਰਾਬਰ ਬਰਾਬਰ ਹੀ ਆ ਇਹਦਾ ਕੰਮ, ਹੁਣ ਪਤਾ ਲੱਗੂਗਾ।
ਪਟਾ ਲਾਲ ਜੇਤੂ ਆ ਜੀ।
ਆਹ ਗਲਤ ਚੱਲ ਗਏ। ਓਹੋ, ਆਹ ਤੇ ਆਪਸ 'ਚ ਭਿੜ ਕੇ ਲੱਗਦੇ। ਵਾਹ, ਵਾਈਟ। ਆਹ ਜਿਹੜਾ ਤੁਸੀਂ ਵੇਖਣ ਦਾ ਜਿਹਨਾਂ ਟੈਡੀ ਬੀਅਰ ਜਿਹਾ, ਇਹ ਇਹਨੂੰ ਟਾਰਗੇਟ ਦਿੱਤਾ ਜਾਂਦਾ ਵਾ ਜਾਨਵਰ ਨੂੰ ਤੇ ਇਹਨੂੰ ਫੋਲੋ ਕਰਕੇ ਫਿਰ ਉਹ ਦੋਵੇਂ ਜਾਣੇ ਭੱਜਦੇ।
ਕੌਣ ਲੱਗਿਆ? ਕਿਹੜੇ ਕੋਲ?
ਉਹਨਾਂ ਨੂੰ ਲੱਗਦਾ ਵੀ ਸਾਡਾ ਸ਼ਿਕਾਰ ਗਾੜੀ ਜਾਣ ਡਿਆ, ਸਾਇਆ ਬੱਧਾ ਜਿਸ ਤਰ੍ਹਾਂ ਇਹਦੇ ਉੱਤੇ, ਤੇ ਉਹ ਫਿਰ ਇਹਨੂੰ ਫੋਲੋ ਕਰਦੇ ਆ ਤੇ ਇਹਦੇ ਮਗਰ ਭੱਜਦੇ ਆ।
ਨੌਵੀਂ ਆਉਣ ਲੱਗੀ, ਨੌਵੀਂ। ਔਰ ਮਨਾਲੇ ਦਾ ਨਾਂ ਨੂੰ ਬੋਲੇ ਤੇ ਲਿਖੇ ਮੇਨ।
ਇਹ ਕਰਨਾ ਹੀ ਹੈ। ਅੱਛਾ, ਰੁਕ ਜਾ।
ਹਾਂਜੀ, ਬਹੁਤ ਸੋਹਣੀ ਦੌੜ ਸਟਾਰਟ ਆਈ ਆ।
ਉਹ
ਤੇ ਆਹ ਚੈੱਕ ਕਰੋ ਤੁਸੀਂ ਫਿਰ। ਵਾਹ ਜੀ ਵਾਹ, ਬਹੁਤ ਜ਼ਿਆਦਾ ਸੋਹਣਾ ਵਾਈਟ ਜੇਤੂ ਰਿਹਾ ਜੇ, ਵਾਈਟ। ਬਾਕੀ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਜਿਹੜਾ ਉਹ ਪੂਰਾ ਚੱਲਣ ਦਿਆ। ਇੱਧਰ ਦੇਖੋ, ਚਾਹ ਦੀ ਕੇਤਲੀ ਭਰ ਕੇ ਰੱਖੀ ਆ, ਜਿਹਨੇ ਪੀਣੀ ਆ ਉਹ ਚਾਹ ਵੀ ਪੀ ਸਕਦਾ ਵਾ। ਆਹ ਕੰਮ ਬਹੁਤ ਵਧੀਆ ਵਾ, ਲੰਗਰ ਦਾ ਪ੍ਰਬੰਧ ਵੀ ਹੈਗਾ ਤੇ ਚਾਹ ਦਾ ਪ੍ਰਬੰਧ ਵੀ ਹੈਗਾ। ਇੱਧਰ ਪਾਣੀ ਵੀ ਵਗੈਰਾ ਟੁੱਟ ਵਰਤਦੇ ਆ ਟਰਾਲੀ ਦੇ ਵਿੱਚ।
ਕਿਹੜਾ ਨਹੀਂ?
ਆਹ ਟਰਾਲੀ ਦੇ ਵਿੱਚ ਵੀਰ ਹੋਣੀ ਆਵੇ ਲੰਗਰ ਵਰਤਾਉਂਦਾ ਹੈ। ਆਹ ਅਗਲੀ ਦੌੜ ਹੁਣ ਤਿਆਰ ਆ। ਇਹਦੇ ਵਿੱਚ ਵੇਖਦੇ ਭਲਾ ਕਿਹੜਾ ਜਾਨਵਰ ਜੇਤੂ ਰਹਿੰਦਾ। ਬਹੁਤ ਹੀ ਸ਼ਾਨਦਾਰ ਮੈਚ ਚੱਲਣ ਦਿਆ। ਛੱਡਤੀ ਡੋਰ ਉਹਨਾਂ ਨੇ ਵੀਰ ਉਹਨਾਂ ਨੇ।
ਆਹ ਚਿੱਟਾ ਪਟਾ ਜੇ ਤੁਰਿਆ ਜੇ ਮਿੱਤਰੋ।
ਪਟਾ। ਹੈਲੋ। ਸੰਧੂ ਸੇਖੋਂ ਬਾਸਰ ਕੇ ਗਰੁੱਪ, ਸੁਖਦੇਵ ਬਨਾਵਾ, ਸੋਨੂ ਪੱਟੀ ਮੋੜ, ਜਿੰਦਾ ਰਤੋਕੇ, ਹੁਸਨ ਰਤੋਕੇ ਦੀ ਕੁੱਤੀ ਤਬਾਹੀ ਦੀ ਡੱਬੀ, ਚਿੱਟਾ ਪਟਾ ਪਾ ਕੇ ਤਿਆਰ ਰੱਖਿਓ।
ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਬੈਕ ਆਫ the stage. ਹਾਂਜੀ, ਵਧੀਆ ਜੀ, ਵਧੀਆ ਜੀ, ਤੁਸੀਂ ਸੁਣਾਓ ਜੀ?
ਤੁਹਾਡੀਆਂ ਵੀਡੀਓ ਰੋਜ਼ ਵੇਖੀ ਦੀਆਂ ਜੀ ਭਾਜੀ।
ਅੱਛਾ ਜੀ, ਤੇ ਕਿਵੇਂ ਦੀਆਂ ਲੱਗਦੀਆਂ ਵੀਡੀਓ ਆਪਣੀਆਂ?
ਹਾਂਜੀ, ਵਧੀਆ ਲੱਗਦੀਆਂ ਬਾਈ ਜੀ।
ਤੇ ਨਾਂ ਦੱਸੋ ਆਪਣਾ ਫਿਰ।
ਪਵਨਦੀਪ ਸਿੰਘ।
ਕਿਹੜਾ ਪਿੰਡ ਜੀ?
ਨਾਰਲੀ।
ਨਾਰਲੀ ਤੋਂ। ਧੰਨਵਾਦ ਵੀਰੇ ਤੁਹਾਡਾ ਵੀ, ਤੇ ਤੁਸੀਂ ਹੁਣ ਆਪਣੇ ਵਲੌਗ 'ਚ ਆ ਗਏ ਜੇ, ਠੀਕ ਹੈ ਜੀ।
ਹਾਂਜੀ, ਧੰਨਵਾਦ।
ਤੇ ਇਹ ਵੀਰ ਹੋਣੀ ਆਪਣੀਆਂ ਵੀਡੀਓ ਵੇਖਦੇ ਆ, ਠੀਕ ਹੈ ਜੀ। ਫਿਨਿਸ਼ ਲਾਈਨ ਤੋਂ ਆਪਾਂ ਤੁਹਾਨੂੰ ਹੁਣ ਕਾਫੀ ਜ਼ਿਆਦਾ ਦੌੜਾਂ ਵਿਖਾਤੀਆਂ ਵਾ, ਹੁਣ ਆਪਾਂ ਤੁਹਾਨੂੰ ਸਟਾਰਟ ਪੁਆਇੰਟ ਤੋਂ ਦੌੜਾਂ ਵਿਖਾਉਂਦੇ ਹਾਂ, ਠੀਕ ਹੈ। ਆਜੋ ਜੀ ਚੱਲੀਏ ਸਟਾਰਟ ਪੁਆਇੰਟ ਤੇ, ਤੇ ਉੱਥੇ ਲੈ ਕੇ ਚੱਲਦੇ ਤੁਹਾਨੂੰ ਤੇ ਉੱਥੋਂ ਵਿਖਾਉਂਦੇ ਹਾਂ ਦੌੜਾਂ। ਤੇ ਆਹ ਵੀਰ ਹੋਣੀ ਕਹਿੰਦੇ ਆ ਤੁਹਾਨੂੰ ਵੇਖਿਆ ਲੱਗਦਾ ਕਿਤੇ। ਹੋਰ ਵੀਰ ਜੀ ਕੀ ਹਾਲ ਚਾਲ ਜੀ? ਹਾਂਜੀ, ਕਿਹੜਾ ਪਿੰਡ ਵੀਰੇ ਆਪਣਾ? ਹੋਰ ਵੀਰ ਜੀ? ਅੱਛਾ, ਪਨਗੋਟਾ ਜੀ, ਠੀਕ ਹੈ ਜੀ। ਤੇ ਆਹ ਜਾਨਵਰ ਆਪਣੇ ਆ? ਠੀਕ ਹੈ ਜੀ, ਇਹਨਾਂ ਨਾਂ ਦੱਸੋ। ਹਾਂ,
ਇੱਕ ਦਾ ਨਾਂ ਰੀਨੋ ਆ ਤੇ ਇੱਕ ਦਾ ਨਾਂ ਮੈਕਸੀ ਆ।
ਅੱਛਾ, ਇਹ ਆੜਾ ਜਿਹੜਾ ਇੱਧਰ ਆ ਇਹ ਮੈਸੀ ਆ ਤੇ ਉਹ ਰੈਨੋ ਹਨਾ, ਠੀਕ ਹੈ। ਤੇ ਇਹਨਾਂ ਦੀ ਉਮਰ ਕਿੰਨੀ ਕਿੰਨੀ ਹੋਊਗੀ ਵੀਰੇ? 1.5 1.5 ਸਾਲ ਦੇ ਆ, ਠੀਕ ਹੈ। ਤੇ ਵੀਰ ਆਪਣੇ ਵੀਡੀਓ ਵੇਂਹਦੇ ਆ ਤੇ ਇਹਨਾਂ ਨੂੰ ਬਹੁਤ ਸਾਰਾ ਪਿਆਰ। ਆਪਾਂ ਹੁਣ ਆ ਗਏ ਜੀ ਸਟਾਰਟ ਪੁਆਇੰਟ ਦੇ ਉੱਤੇ। ਆਹ ਜਿਹੜਾ ਤੁਸੀਂ ਵੇਖਣ ਦੇ ਜੇ ਨਾ, ਇਹ ਸਟਾਰਟ ਪੁਆਇੰਟ ਆ। ਇੱਥੇ ਜਿੰਨੇ ਵੀ ਜਾਨਵਰ ਆ ਸਾਰੇ ਇੱਥੇ ਲਿਆ ਕੇ ਤੇ ਇੱਥੋਂ ਰੇਸ ਸਟਾਰਟ ਕੀਤੀ ਜਾਂਦੀ ਆ। ਤੁਹਾਨੂੰ ਆਪਾਂ ਐਂਡ ਪੁਆਇੰਟ ਵਿਖਾ ਲਿਆਏ ਆ, ਠੀਕ ਹੈ ਜੀ। ਉਧਰ ਤੇ ਫਿਨਿਸ਼ਿੰਗ ਲਾਈਨ ਹੁੰਦੀ ਹੈ ਨਾ, ਤੇ ਇੱਥੇ ਆਵੇ ਸਟਾਰਟਿੰਗ ਹੁੰਦੀ ਸਾਰੀ। ਇੱਥੇ ਵੀਰ ਹੋਣੀ ਆਵੇ ਆਪਣੇ ਜਾਨਵਰ ਤਿਆਰ ਕਰਨ ਦੇ ਆਵੇ। ਹੁਣ ਇਹਨਾਂ ਦੀ ਜਿਹੜੀ ਆ ਰੇਸ ਹੋਣੀ ਆ ਤੇ ਵੇਖਦੇ ਆ ਕੀ ਬਣਦਾ ਕੀ ਨਹੀਂ। ਇੱਕ ਵਾਰ ਇੱਥੋਂ ਵੇਖਦੇ ਵੀ ਇੱਥੋਂ ਦਾ ਕੀ ਅਰੇਂਜਮੈਂਟ ਹੁੰਦਾ, ਕੀ ਸਿਸਟਮ ਹੁੰਦਾ ਸਾਰਾ। ਤੇ ਆਹ ਵੀਰ ਜਿਹੜਾ ਵਾ ਇਹ ਡੋਰਾਂ ਨੂੰ ਦੋਵੇਂ ਬੰਨੇ ਸ਼ਿਫਟ ਕਰਦਾ, ਇੱਧਰੋਂ ਸੱਜਿਓਂ ਖੱਬੇ, ਤੇ ਇਹਦਾ ਵੱਖਰੀ ਡਿਊਟੀ ਲੱਗੀ ਸਾਰਿਆਂ ਦੀ, ਹਰ ਕਿਸੇ ਬੰਦੇ ਦੀ ਆਪੋ ਆਪਣੀ ਵਧੀਆ ਡਿਊਟੀ ਲੱਗੀ ਆ ਤੇ ਪੂਰਾ ਤਣੋ ਮਣੋ ਤਣੋ ਨਿਭਾਉਂਦਾ ਵੀਰ ਆਪਣਾ ਡਿਊਟੀ। ਇਹ ਆਵੇ ਇਹ ਵੀਰ ਨਾ ਡੋਰਾਂ ਨੂੰ ਖਿੱਚ ਕੇ ਤੇ ਦੂਜੇ ਬੰਨੇ ਲੈ ਕੇ ਜਾਂਦਾ ਵਾ, ਤੇ ਫਿਰ ਉਧਰੋਂ ਟੈਡੀ ਬੀਅਰ ਜਿਹਨੂੰ ਖਿੱਚ ਕੇ ਇਸ ਬੰਨੇ ਲੈ ਕੇ ਆਉਂਦੇ ਆ। ਉਧਰੋਂ ਤੇ ਚਰਖੀ ਦੇ ਨਾਲ ਚੱਲ ਜਾਂਦਾ ਵਾ ਤੇ ਇਧਰੋਂ ਫਿਰ ਖਾਲੀ ਡੋਰਾਂ ਨੂੰ ਖਿੱਚ ਕੇ ਦੂਜੇ ਬੰਨੇ ਲੈ ਕੇ ਜਾਣਾ ਪੈਂਦਾ। ਤੇ ਅੱਜ ਤੁਹਾਨੂੰ ਵਿਖਾਉਂਦੇ ਹੁਣ ਇੱਥੋਂ ਦਾ ਕੀ ਸੀ। ਆਵੇ ਵੀਰ ਹੋਣਾਂ ਨੇ ਇੱਥੋਂ ਪੂਰੀ ਤਿਆਰੀ ਕਰਤੀ ਆ ਤੇ ਆਹ ਦੋ ਜਾਨਵਰ ਹੁਣ ਭੱਜਣੇ ਆ ਤੇ ਵੇਖਦੇ ਆ ਕੀ ਸੀਨ ਬਣਦਾ ਪੂਰਾ। ਇਹ ਆਹ ਵੇਖੋ ਪੂਰੀ ਫੁੱਲ ਤਿਆਰੀ ਦੇ ਵਿੱਚ ਆ ਜਾਨਵਰ, ਇੱਥੋਂ ਡੋਰਾ ਪਾ ਕੇ ਤੇ ਲੱਗੇ ਛੱਡਣ। ਇਸ ਤਰ੍ਹਾਂ ਜਾਨਵਰ ਪੂਰੇ ਤਿਆਰ ਹੋ ਜਾਂਦੇ ਦੌੜ ਵਾਸਤੇ ਫਿਰ ਜਦੋਂ ਇਹਨਾਂ ਦੀ ਤਿਆਰੀ ਹੁੰਦੀ ਆ। ਉਹ ਵੀਰ ਨੇ ਡੋਰਾ ਸੰਭਾਲ ਲਈ ਆ। ਆਹ ਵੇਖੋ ਤੁਸੀਂ ਹੁਣ ਇੱਦਾਂ ਦਾ ਕੋਈ ਸੀਨ ਹੁੰਦਾ ਜੇ, ਤੇ ਫਿਰ ਉਹ ਲੰਮੇ ਟਰੈਕ ਤੱਕ ਪਹੁੰਚ ਜਾਂਦੇ ਆ। ਆ ਹੁਣ ਅਗਲੀ ਰੇਸ ਹੋਣ ਲੱਗੀ ਸਟਾਰਟ, ਪੂਰੀ ਰੱਖੋ ਤਿਆਰੀ। ਆਹ ਚੈੱਕ ਕਰੋ ਫਿਰ, ਵਾਹ ਜੀ ਵਾਹ, ਪੂਰੀ ਗੱਲਬਾਤ। ਡੋਰ ਛੱਡਣ ਵਾਲੇ ਵੀਰ ਦਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੋਣਾ ਚਾਹੀਦਾ, ਫਿਰ ਜਾ ਕੇ ਗੱਲ ਪੂਰੀ ਬਣਦੀ ਆ। ਤੇ ਬਹੁਤ ਸੋਹਣਾ ਵੀਰ ਡੋਰ ਛੱਡਦਾ ਵਾ। ਆਹ ਵੀਰ ਆਪਣਾ ਜੱਗਾ ਵੀਰ ਆਇਆ ਵਾ ਚਮਕੌਰ ਸਾਹਿਬ ਤੋਂ ਸਪੈਸ਼ਲ। ਡੋਰ ਛੱਡਣ ਦਾ ਐਕਸਪੀਰੀਅੰਸ ਇਹਨੂੰ ਇੰਨਾ ਵਾ ਕਿ ਇਹਨੂੰ ਚਮਕੌਰ ਸਾਹਿਬ ਤੋਂ ਸਪੈਸ਼ਲ ਬੁਲਾਇਆ ਗਿਆ ਵਾ ਡੋਰ ਛੱਡਣ ਵਾਸਤੇ। ਤੇ ਬਹੁਤ ਬਹੁਤ ਧੰਨਵਾਦ ਇਸ ਵੀਰ ਦਾ ਵੀ।
ਜਿਹੜਾ ਇਹਨੇ ਇਹ ਖੇਡ ਨੂੰ ਇਹਨੇ ਇਹ ਵਜੋਂ ਪ੍ਰੋਫੈਸ਼ਨ ਵਜੋਂ ਚੁਣਿਆ ਵਾ। ਤੇ ਵੀਰ ਗੁਰਵਿੰਦਰ ਆਪਣੇ ਜਿਹੜੇ ਆ ਇਹ ਟੂਰਨਾਮੈਂਟ ਸਾਰਾ ਆਰਗੇਨਾਈਜ਼ ਕਰਾਉਂਦੇ ਆ। ਸਾਰੀ ਇੱਧਰ ਜਿਹੜੀ ਕਮੇਟੀ ਬੈਠੀ ਹੈ, ਇਹ ਵੀ ਇਹਨਾਂ ਦੇ ਚਾਚੇ ਤਾਏ ਹੀ ਆ, ਪਿੰਡ ਦੇ ਸਾਰੇ ਵੀਰ ਭਰਾ ਬੈਠੇ ਆ। ਤੇ ਇਸ ਵੀਰ ਦਾ ਵੀ ਬਹੁਤ ਬਹੁਤ thanks ਆ, ਜਿਹੜੇ ਐਡੀਆਂ ਸੋਹਣੀਆਂ ਖੇਡਾਂ ਨੂੰ ਪ੍ਰੋਤਸਾਹਿਤ ਕਰਦੇ ਆ ਤੇ ਆਪਾਂ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ ਵੀਰ ਗੁਰਵਿੰਦਰ ਦੀ। ਵੀਰੇ, ਬਹੁਤ ਵਧੀਆ ਤੁਹਾਡਾ ਉਪਰਾਲਾ ਵਾ। ਰੇਸਾਂ ਦਾ ਵਿੱਚ ਇਹੋ ਜਿਹਾ ਹੋ ਜਾਂਦਾ ਸਿਸਟਮ ਕਿ ਦੋਵੇਂ ਜਿਹੜੇ ਜਾਨਵਰ ਆ, ਦੋਵੇਂ ਕੁੱਤੇ ਜਿਹੜੇ ਉਹ ਬਰਾਬਰ ਇੱਕੋ ਟਾਈਮ ਤੇ ਪਹੁੰਚਦੇ ਆ ਤੇ ਉਹ ਕਈ ਵਾਰ ਫਾਈਨਲ ਲਾਈਨ ਤੇ ਪਹੁੰਚਦਾ, ਉਹਦਾ ਪਤਾ ਨਹੀਂ ਲੱਗਦਾ ਵੀ ਕਿਹੜਾ ਕੁੱਤਾ ਜੇਤੂ ਰਿਹਾ, ਕਿਹੜਾ ਨਹੀਂ। ਤੇ ਉਹਦਾ ਵੀ ਵੀਰਾਂ ਨੇ ਪੂਰਾ ਸਿਸਟਮ ਜਿਹੜਾ ਲਾਇਆ ਵਾ। ਤੇ ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਤੁਸੀਂ ਵੇਖਦੇ ਜੇ ਕ੍ਰਿਕਟ ਦੇ ਮੈਚ ਵਗੈਰਾ ਦੇ ਵਿੱਚ ਰੀਕੈਪ ਕਰਕੇ ਵਿਖਾਉਂਦੇ ਆ, ਤੇ ਇੱਥੋਂ ਵੀਰ ਹੋਣੀ ਕੈਮਰਾ ਰੋਕ ਕੇ ਤੇ ਸਾਰਾ ਸਿਸਟਮ ਜਿਹੜਾ ਵਿਖਾ ਦਿੰਦੇ ਆ। ਤੇ ਆਹ ਜਿਸ ਤਰ੍ਹਾਂ ਹੁਣ ਜਿਹੜੀ ਲਾਸਟ ਦੌੜ ਹੋਈ ਸੀ, ਇਹਦਾ ਜਿਹੜਾ ਫੈਸਲਾ ਥੋੜਾ ਰਹਿ ਗਿਆ ਸੀ ਪੈਂਡਿੰਗ, ਤੇ ਵੀਰ ਹੋਣੀਆਂ ਨੇ ਵੈਨ ਦੇ ਵਿੱਚ ਪੂਰਾ ਆਪਣਾ ਕੈਮਰਾ ਲਾਇਆ। ਵੀਰ ਹੋਣੀ ਬੈਠੇ ਜਿਹੜੇ, ਇੱਥੋਂ ਰਿਕਾਰਡ ਹੁੰਦਾ ਵਾ ਤੇ ਇਹਦੇ ਵਿੱਚੋਂ ਫਿਰ ਦੁਬਾਰਾ ਵੇਖ ਲੈਂਦੇ ਕੱਢ ਕੇ। ਤੇ ਆਵੇ ਲੱਗੇ ਵੇਖਣ, ਹੁਣ ਇਹਨਾਂ ਨੇ ਰੀਕੈਪ ਕਰਕੇ ਵੇਖ ਲੈਣਾ ਵਾ ਸਾਰਾ।
ਇਹ ਨੇ ਜੀ ਸਾਡੇ NavySardar channel ਵਾਲੇ, ਜਿਹੜੇ ਸਮੁੰਦਰੀ ਜਹਾਜ਼ਾਂ ਦੀਆਂ ਵੀਡੀਓ ਅਪਲੋਡ ਕਰਦੇ ਨੇ।
ਓਕੇ ਜੀ,
ਬਹੁਤ ਸੋਹਣਾ ਕੰਟੈਂਟ ਹੈ ਵੀਰ ਦਾ ਸੋਸ਼ਲ ਮੀਡੀਆ ਤੇ, ਤੇ ਬਹੁਤ ਹੀ ਵੀਰ ਦੀ ਫੈਨ ਫੋਲੋਇੰਗ ਆ ਤੇ ਚੇਚੇ ਤੌਰ ਤੇ ਅੱਜ ਪਹੁੰਚੇ ਆ ਜੀ, ਇਹਨਾਂ ਵਿਰਾਸਤੀ ਖੇਡਾਂ ਨਾਲ ਜੁੜੇ ਨੇ।
ਚੱਲਦੀ ਹੈ ਵੀਡੀਓ,
ਹਾਂ
ਬਹੁਤ ਬਹੁਤ
ਚੱਲਣ ਦੀ video.
ਹਾਂ ਹਾਂ, ਚੱਲਣ ਚੱਲਣ।
ਧੰਨਵਾਦ। ਆਓ ਜੀ
ਆਹ ਅਸੀਂ ਬਾਈ ਦਾ ਸਨਮਾਨ ਕੀਤਾ ਜੀ ਅੱਜ,
Thank you, thank you,
Jagga Shandpur track ਵਾਲੇ ਵੀਰ
ਨਾਲੇ ਫੋਲੋ ਕਰੀਦਾ ਬਾਈ ਤੈਨੂੰ।
Thank you, thank you ਵੀਰੇ। ਪੂਰੀ ਕੁੱਤਿਆਂ ਦੀ ਆਹ ਜਿਹੜੇ ਹੁਣ ਜਿਹੜੇ ਤੁਸੀਂ ਕੁੱਤੇ ਵੇਖਣ ਦੇ ਜੇ ਨਾ, ਇਹਨਾਂ ਦਾ ਬਸ ਹੁਣ ਸੈਮੀ ਫਾਈਨਲ, ਫਾਈਨਲ ਮੈਚ ਹੀ ਰਹਿ ਗਏ ਆ ਤੇ ਪੂਰੀ ਤਿਆਰੀ ਚੱਲਣ ਦੀ ਆ। ਹੁਣੇ ਜਿੱਤ ਕੇ ਜਿਹੜਾ ਆਇਆ ਤੁਸੀਂ ਵੇਖਣ ਦੇ ਜੇ ਨਾ, ਇਹ ਕੁੱਤੇ ਦੀ ਵੇਖੋ ਹੁਣ ਅਗਲੇ ਰਾਊਂਡ ਵਾਸਤੇ ਤਿਆਰੀ ਕਿੱਦਾਂ ਚੱਲਣ ਦੀ ਆ। ਪੂਰੀ ਇਹਦੀ ਵਧੀਆ ਤਰੀਕੇ ਨਾਲ ਇਹਦੀ ਮਾਲਿਸ਼ ਕਰਨ ਦੇ ਆ, ਪੂਰੀ ਪੱਖੀ ਝੱਲਣ ਦੇ ਆ ਪੂਰੇ ਵੀਰ। ਸੇਵਾ ਵੇਖੋ ਕਿੰਨੀ ਵਧੀਆ ਤਰੀਕੇ ਨਾਲ ਕਰਨ ਦੇ। ਇਹਨੂੰ ਪੂਰਾ ਅਗਲੇ ਰਾਊਂਡ ਵਾਸਤੇ ਫਿਰ ਹੁਣ ਇਹਨਾਂ ਨੇ ਐਂ ਪੂਰਾ ਤਿਆਰ ਕਰ ਦੇਣਾ ਵਾ। ਪੂਰੀ ਇਹਦੀ ਡਾਈਟ ਵਗੈਰਾ ਪੂਰਾ ਸਭ ਵਧੀਆ ਤਰੀਕੇ ਨਾਲ ਚੱਲਣ ਦਿਆ। ਜਿਹੜੇ ਜਿਹੜੇ ਵੀ ਜਾਨਵਰਾਂ ਦੀਆਂ ਬਸ ਰੇਸਾਂ ਰਹਿ ਗਈਆਂ ਹੁਣ, ਉਹਨਾਂ ਦੀ ਪੂਰੀ ਆਪਣਾ ਜ਼ੋਰ ਲੱਗਾ, ਪੂਰੀ ਪ੍ਰੈਪਰੇਸ਼ਨ ਜਿਹੜੀ ਵਧੀਆ ਤਰੀਕੇ ਨਾਲ ਚੱਲਣ ਡਈ ਆ। ਤੁਸੀਂ ਵੇਖੋ ਆ ਸਾਰੇ ਪੂਰਾ ਘੈਂਟ ਤਰੀਕੇ ਨਾਲ ਕੰਮ ਚੱਲਣ ਦਿਆ। ਹੁਣ ਵੇਖੋ ਪੂਰੀ ਪ੍ਰੈਪਰੇਸ਼ਨ ਹੁੰਦੀ ਹੋਈ ਇਹਨਾਂ ਦੀਆਂ। ਹੁਣ ਫਾਈਨਲ ਫਾਈਨਲ ਦੌੜਾਂ ਰਹਿ ਗਈਆਂ, ਸੈਮੀ ਫਾਈਨਲ, ਫਾਈਨਲ ਚੱਲਣ ਦਿਆ ਹੁਣ ਰਾਊਂਡ ਜਿਹੜੇ ਤੁਸੀਂ ਵੇਖਣ ਦਿਆ ਜੇ।
ਤੇ ਸੁਲਤਾਨ
ਜੈਂਗੋ ਤੇ ਸੁਲਤਾਨ ਦੀ ਰੇਸ ਲੱਗਣ ਲੱਗੀ ਆ, ਫਾਈਨਲ ਰੇਸ ਆ ਇਹ। ਜੈਂਗੋ ਵੀ ਆ ਗਿਆ ਤੇ ਸੁਲਤਾਨ ਵੀ ਆ ਗਿਆ ਵਾ, ਠੀਕ ਹੈ ਜੀ। ਤੇ ਲੱਗ ਪਤਾ ਜਾਊ ਜੈਂਗੋ ਤੇ ਸੁਲਤਾਨ, ਜੈਂਗੋ ਤੇ ਸੁਲਤਾਨ ਹੁਣ ਭੱਜਣ ਲੱਗੇ ਆ।
ਕਿਸੇ ਵੀ ਪ੍ਰਕਾਰ ਦੀ ਕੋਈ
ਫਾਈਨਲ ਰੇਸ ਜੈਂਗੋ ਤੇ ਸੁਲਤਾਨ ਦੀ।
ਮੇਲਾ ਇਸ ਹੋ ਗਿਆ ਪਿੰਡ ਨਾਗਲੀ ਵਿੱਚ ਆਂਦੇ ਅੱਜ
ਜੈਂਗੋ ਤੇ ਸੁਲਤਾਨ ਆ ਗਏ ਆ।
ਸਿਰਾ।
ਜੈਂਗੋ ਸੁਲਤਾਨ, ਜੈਂਗੋ ਸੁਲਤਾਨ, ਜੈਂਗੋ ਸੁਲਤਾਨ, ਓਏ ਹਾਂਜੀ, ਤੁਸੀਂ ਅੱਜ ਵੇਖ ਸਕਦੇ ਜੇ ਕਿ ਅੱਜ ਵਾਲੇ ਟੂਰਨਾਮੈਂਟ ਦੇ ਵਿੱਚ ਜੈਂਗੋ ਜੇਤੂ ਰਿਹਾ, ਠੀਕ ਹੈ ਜੀ, ਜੈਂਗੋ। ਤੇ ਅੱਜ ਦਾ ਜਿਹੜਾ ਉਹਨੂੰ ਪਹਿਲਾ ਇਨਾਮ ਆ ਉਹ ਮਿਲਣਾ ਵਾ 14-15 ਹਜ਼ਾਰ ਰੁਪਏ ਦਾ ਪਹਿਲਾ ਇਨਾਮ ਦੱਸੀ ਜਾਂਦੇ। ਦੂਸਰਾ ਇਨਾਮ ਜਿਹੜਾ ਉਹ ਦੱਸਣ ਦੇ ਆ 10,000 ਰੁਪਏ ਦਾ, ਤੀਸਰਾ 8000 ਰੁਪਏ ਦਾ। ਤੇ ਜੈਂਗੋ ਜਿਹੜਾ ਵਾ ਉਹ ਜਿੱਤ ਗਿਆ, ਸੁਲਤਾਨ ਆਇਆ ਦੂਸਰੇ ਨੰਬਰ ਤੇ। ਸਵੇਰ ਦੇ ਆਪਾਂ ਆਏ ਹਾਂ, ਅੱਜ ਸਾਰਾ ਦਿਨ ਆਪਾਂ ਕੁੱਤਿਆਂ ਦੀਆਂ ਦੌੜਾਂ ਦਾ ਲਿਆ ਆਨੰਦ। ਤੇ ਤੁਸੀਂ ਵੀ ਆਪਾਂ ਨੂੰ ਕਮੈਂਟ ਕਰਕੇ ਦੱਸਣਾ ਵਾ ਕਿ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿਵੇਂ ਦਾ ਲੱਗਾ। ਤੇ ਕੱਲ ਵਾਲਾ ਵਲੌਗ ਇਹ ਤੋਂ ਵੀ ਜ਼ਿਆਦਾ ਸਪੈਸ਼ਲ ਰਹਿਣ ਲੱਗਾ, ਕਿਉਂਕਿ ਕੱਲ ਆਪਾਂ ਜਾਵਾਂਗੇ ਸੁਰ ਸਿੰਘ ਤੇ ਉੱਥੇ ਆ ਟਰੈਕਟਰ ਟਰਾਲੀ ਜਿਹੜਾ ਖਿੱਚ ਮੁਕਾਬਲਾ ਹੁੰਦਾ ਉਹ ਆਪਾਂ ਵੇਖਾਂਗੇ ਤੇ ਉਹ ਆਪਾਂ ਵੇਖਾਂਗੇ। ਬਾਕੀ ਇੱਥੋਂ ਦੇ ਪਿੰਡ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਆਪਾਂ ਨੂੰ, ਮਾਣ ਸਤਿਕਾਰ ਦਿੱਤਾ ਵਾ, ਇਹਨਾਂ ਨੇ ਆਪਣਾ ਸਨਮਾਨ ਵੀ ਕੀਤਾ ਆਪਾਂ ਨੂੰ, ਬਹੁਤ ਸੋਹਣੀ ਇੱਕ ਟਰੋਫੀ ਜੀ ਦਿੱਤੀ ਆ। ਮੇਰੇ ਵਾਸਤੇ ਬੜੀ ਖੁਸ਼ੀ ਦਾ ਮੋਮੈਂਟ ਆ। ਹੁਣ ਆਪਾਂ ਚੱਲੇ ਆ ਘਰ ਨੂੰ ਤੇ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਬਹੁਤ ਹੀ ਜ਼ਿਆਦਾ ਮਜ਼ੇਦਾਰ ਟੂਰਨਾਮੈਂਟ ਰਿਹਾ ਤੇ ਆਪਣਾ ਜੈਂਗੋ ਜੇਤੂ ਰਿਹਾ, ਜੈਂਗੋ। ਚੰਗਾ ਜੀ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।